ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ YouTube channel ਤੇ ਸਾਰਿਆਂ ਦਾ। ਸੋ ਦੋਸਤੋ, ਰਿਕੁਐਸਟ ਆ ਵੀ ਜਿਹੜੇ ਵੀਰ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਘੰਟੀ ਦਾ ਬਟਨ ਪ੍ਰੈਸ ਕਰ ਲਓ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਘਰੇਲੂ ਗਾਂ ਤੁਹਾਡੇ ਲਈ ਲੈ ਕੇ ਆਏ ਹਾਂ। HF ਨਸਲ ਦੀ ਗਾਂ ਵਾ, ਫਾਰਮ ਦੇ ਵਿੱਚੋਂ ਵੀਡੀਓ ਬਣਾ ਰਹੇ ਹਾਂ। ਸੋ ਚੌਥੇ ਸੂਏ ਗਾਂ ਨੇ ਸੂਣਾ ਵਾ ਤੇ ਪਿਛਲੇ ਸੂਏ ਦਾ 25 ਕੁ ਲੀਟਰ ਦੇ ਲਗਭਗ ਇਹਦਾ ਰਿਕਾਰਡ, ਮਿਲਕ ਰਿਕਾਰਡ ਆ। ਸੋ ਇਹਦੇ ਸੂਣ ਦੇ ਲਗਭਗ ਦਿਨ ਪੂਰੇ ਹੋ ਚੁੱਕੇ ਆ। ਸੋ ਇੱਕ ਅੱਧਾ ਦਿਨ ਜਾਂ 2-4 ਦਿਨ ਲੈ ਸਕਦੀ ਆ। ਸੋ ਦੇਖ ਸਕਦੇ ਆਪਾਂ ਫਾਰਮ ਦੇ ਵਿੱਚੋਂ ਬਾਈ ਜੀ ਉਹਨਾਂ ਦੇ ਵੀਡੀਓ ਬਣਾ ਰਹੇ ਆ। ਕੱਦ ਕਾਠ ਆ ਜਿਹੜਾ ਗਾਂ ਦਾ, ਉਹ ਨਾ ਜ਼ਿਆਦਾ ਵੱਡਾ ਤੇ ਨਾ ਛੋਟਾ, ਦਰਮਿਆਨੇ ਕੱਦ ਕਾਠ ਦੇ ਵਿੱਚ। ਥਣ ਲੇਵੇ ਦੀ ਚੰਗੀ ਸਾਫ਼ ਆ। ਪਿਛਲੀ ਸਾਈਡ ਤੋਂ ਵੀ ਤੁਸੀਂ ਇਹਦਾ ਹਵਾਨਾ ਜਿਹੜਾ ਦੇਖ ਸਕਦੇ ਹੋ, ਚੰਗਾ ਜਿਹੜਾ ਵਧੀਆ ਅਡਰ ਤਿਆਰ ਕੀਤਾ ਹੋਇਆ ਵਾ। ਸੋ ਥਣਾਂ ਦੇ ਵਿੱਚ ਗੈਪ ਆ ਜਿਹੜੀ ਵਿਰਲ ਆ, ਉਹ ਵੀ ਚੰਗੀ ਤਰ੍ਹਾਂ ਤੁਸੀਂ ਸਾਈਡ ਤੋਂ ਦੇਖ ਸਕਦੇ ਹੋ। ਭਲਾਂ ਕੀਤੀਆਂ ਜਿਹਦੇ ਕਰਕੇ ਥਣ ਦਾ ਜਿਹੜਾ ਸਾਈਜ਼ ਆ ਥੋੜ੍ਹਾ ਛੋਟਾ ਲੱਗਦਾ ਵਾ। ਜਦੋਂ ਸੂਗੀ, ਸੂਣ ਤੋਂ ਬਾਅਦ ਭਲਾਂ ਦੇ ਲੱਥਣ ਤੋਂ ਬਾਅਦ ਜਿਹੜਾ ਥਣ ਉਹ ਨਿਖਰ ਕੇ ਸਾਹਮਣੇ ਆਉਣਾ। ਸੋ ਦੋਸਤੋ, ਲਗਭਗ ਸੂਣ ਦੇ ਨੇੜ ਆ ਤੇ ਰੇਟ ਆ ਇਹਦਾ ਜਿਹੜਾ ਬਾਈ ਜੀ ਉਹਨਾਂ ਦਾ ਫੋਨ ਨੰਬਰ ਆ ਉਹ ਸਕਰੀਨ ਦੇ ਉੱਪਰ ਚੱਲ ਰਿਹਾ ਵਾ। ਤੁਸੀਂ ਉਹ ਕੰਟੈਕਟ ਕਰਕੇ ਬਾਈ ਜੀ ਉਹਨਾਂ ਤੋਂ ਇਹਦਾ ਰੇਟ ਕਨਫਰਮ ਕਰ ਸਕਦੇ ਹੋ। ਜਾਇਜ਼ ਰੇਟ ਦੇ ਵਿੱਚ ਹੀ ਇਹ ਘਰੇਲੂ ਪਰਿਵਾਰ ਦੇ ਕੋਲ ਇੱਕ ਗਾਂ ਵਿਕਾਊ ਆ। ਸੋ ਦੋਸਤੋ, ਧੰਨਵਾਦ ਵੀਡੀਓ ਦੇਖਣ ਲਈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚਦਾ ਰਹੇ। ਸੋ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ ਬਹੁਤ ਧੰਨਵਾਦ। ਦੇਖ ਸਕਦੇ ਹੋ ਥਣ ਹਵਾਨਾ ਤੁਸੀਂ ਗਾਂ ਦਾ, ਫਿਰ ਇੱਕ ਵਾਰ ਜ਼ੂਮ ਕਰਕੇ ਤੁਹਾਨੂੰ ਥਣ ਵੀ ਦਿਖਾਤੇ ਆ। ਸੋ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ।